ਸਾਡੇ ਮਾਨਯੋਗ ਅ, ਭਾਈ ਹਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੀ ਵੱਲੋਂ ਹੋਏ ਆਦੇਸ਼ਾਂ ਮੁਤਾਬਕ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਜਿੰਨੇ ਵੀ ਅ, ਸਾਡੇ ਅ, ਸਮੂਹ ਸਟਾਫ, ਸੇਵਾਦਾਰ, ਮੁਲਾਜ਼ਮ ਡਿਊਟੀ ਨਿਭਾ ਰਹੇ ਨੇ, ਉਹਨਾਂ ਸਾਰਿਆਂ ਲਈ ਆਪਣੇ ਸ਼ਨਾਖਤੀ ਕਾਰਡ ਡਿਊਟੀ ਦੌਰਾਨ ਪਹਿਨਣੇ ਜ਼ਰੂਰੀ ਕਰ ਦਿੱਤੇ ਹਨ। ਕੱਲ੍ਹ ਹੀ ਅਸੀਂ ਅ, ਮੁਲਾਜ਼ਮਾਂ ਦੀ ਇੱਕ ਮੀਟਿੰਗ ਕਰਕੇ ਉਹਨਾਂ ਨੂੰ ਇਹ ਹਦਾਇਤਾਂ ਜਾਰੀ ਕਰ ਦਿੱਤੀਆਂ ਹਨ ਵੀ ਆਪਣੀ ਡਿਊਟੀ ਦੌਰਾਨ ਸਾਰੇ ਮੁਲਾਜ਼ਮਾਂ ਨੇ ਅ, ਆਪਣੀ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਡਰੈਸ ਮਿਲਦੀ ਆ, ਉਹ ਡਰੈਸ ਪਹਿਨ ਕੇ, ਆਪਣੇ ਆਪਣੇ ਸ਼ਨਾਖਤੀ ਕਾਰਡ ਪਹਿਨ ਕੇ ਡਿਊਟੀ ਕਰਨੀ ਆ। ਸੋ ਉਹ ਹਦਾਇਤਾਂ ਮੁਤਾਬਕ ਜਿਹੜੇ ਇਹ ਸਟਾਫ ਆ ਸਾਰਾ, ਉਹ ਆਪਣੀ ਡਿਊਟੀ ਦੇ ਰਿਹਾ। ਪਹਿਰਾਵੇ ਦੇ ਵਿ- ਵਿੱਚ ਜਿਹੜੇ ਵੱਖ-ਵੱਖ ਆ, ਜਿਹੜਾ ਦਰਬਾਰ ਸਾਹਿਬ ਦੇ ਸਟਾਫ ਲਈ ਵੱਖਰਾ ਆ ਅਤੇ ਦਫ਼ਤਰੀ ਸਟਾਫ ਲਈ ਵੱਖਰਾ ਆ ਅਤੇ ਹਰੇਕ ਸਟਾਫ ਦਾ ਵੱਖਰਾ ਵੱਖਰਾ ਕੋਡ ਆ।